ਨਾ ਜੀ, ਨਸ਼ਾ ਕੋਈ ਪਹਿਲਾਂ ਮੇਰਾ ਡੈਡੀ ਵੇਚਦਾ ਸੀ, ਉਹਦੇ ਪਰਚੇ ਪਏ ਹੋਏ ਨੇ। ਪਹਿਲਾਂ ਭੁੱਕੀ ਵੇਚਦਾ ਸੀ ਜੀ, ਡੋਡੇ ਵੇਚਦਾ ਸੀ ਪਹਿਲਾਂ। ਸਾਰਾ ਪਿੰਡ ਹੀ ਵੇਚਦਾ ਨਸ਼ਾ ਜੀ, ਸਾਡਾ ਕਾਸੀ ਇਕੱਲਾ ਨਹੀਂ ਵੇਚਦਾ, ਸਾਰਾ ਪਿੰਡ ਨੇ। ਕਿਹੜਾ ਤਿੰਨ ਤਿੰਨ ਮੰਜ਼ਿਲੇ ਕੋਠੇ ਪਾ ਦੋ ਦੋ, ਉਹ ਕੋਈ ਦਿਹਾੜੀ ਨਾਲ ਨਹੀਂ ਹੈਗੀ ਬਲੈਕ ਨਾਲ।
ਬਲਵੀਰ ਸਿੰਘ ਤੇ 4 ਐਨਡੀਪੀਐਸ ਦੇ ਮੁਕੱਦਮੇ ਨੇ ਤੇ ਤਰਸੇਮ ਸਿੰਘ ਤੇ 10 ਐਨਡੀਪੀਐਸ ਦੇ ਮੁਕੱਦਮੇ।
ਜੀ ਤੁਸੀਂ ਨਸ਼ਾ ਵੇਚਦੇ ਸੀ?
ਨਾ ਜੀ, ਨਸ਼ਾ ਕੋਈ ਨਹੀਂ। ਪਹਿਲਾਂ ਮੇਰਾ ਡੈਡੀ ਵੇਚਦਾ ਸੀ, ਉਹਦੇ ਪਰਚੇ ਪਏ ਹੋਏ ਨੇ, ਉਹ ਕੱਟਿਆ। ਹੁਣ ਕੋਈ ਦਿਹਾੜੀ, ਮੈਂ ਤਾਂ ਇੱਕ ਬਾਂਹ ਮੇਰੇ ਡੈਡੀ ਦੀ, ਇੱਕ ਬਾਂਹ ਨਾ ਦੇਖ ਲਓ, ਕੁਛ ਕਰ ਲੂਗਾ? ਕੁਛ ਤਾਂ ਨਹੀਂ ਕਰ। ਚਾਰ ਪਰਚੇ ਨੇ ਜੀ ਮੇਰੇ ਡੈਡੀ ਦਾ ਪਹਿਲਾਂ।
ਕੀ ਨਾਮ ਹੈ ਤੁਹਾਡੇ ਡੈਡੀ ਦਾ?
ਮੇਰੇ ਡੈਡੀ ਦਾ ਸੇਮ ਹੈ ਜੀ।
ਤਰਸੇਮ ਜੀ?
ਹਾਂਜੀ, ਪਹਿਲਾਂ ਪਰਚੇ ਦੀ ਝੂਠੀ ਬਹੁਤ ਤੇ ਕੱਟਿਆ ਜੇਲ੍ਹ। ਉਹ ਤਾਂ ਦਿਹਾੜੀ ਮੈਂ ਤਾਂ ਗੱਡੀਆਂ ਤੇ ਜਾਂਦਾ।
ਨਜਾਇਜ਼ ਪਰਚੇ ਪਾਏ?
ਹਾਂ ਜੀ, ਉਹ ਚੱਕ ਚੱਕ ਪਰਚੇ। ਪਹਿਲਾਂ ਭੁੱਕੀ ਵੇਚਦਾ ਸੀ ਜੀ, ਡੋਡੇ ਵੇਚਦਾ ਸੀ ਪਹਿਲਾਂ।
ਹੁਣ ਵੀ ਕੋਈ?
ਹੁਣ ਨਾ ਕੁਛ ਨਹੀਂ ਕਰ, ਉਹ ਤਾਂ ਕਿਹੜੇ ਕਿਸੇ ਬਾਗਾ ਗੱਡੀ ਤੇ, ਕਿਹੜੇ ਕਿਸੇ ਨਾਲ ਬਾਗਾ ਗੱਡੀਆਂ ਤੇ।
ਨਹੀਂ, ਤੁਹਾਡਾ ਕੋਰਟ 'ਚ ਚੱਲ ਰਿਹਾ ਸੀ ਇਹ ਮਸਲਾ?
ਹਾਂਜੀ, ਕੋਰਟ ਦੇ ਚੰਡੀਗੜ੍ਹ ਚੱਲ ਰਿਹਾ ਸੀ ਸਾਡਾ।
ਤਰੀਕ ਕਦੋਂ ਸੀ ਤੁਹਾਡੀ?
ਤਰੀਕ ਦੇਈ ਹੋਈ ਸੀ, ਅੱਜ ਆਰਡਰ ਮਿਲਦਾ, ਸੋਮਵਾਰ ਨੂੰ ਆਰਡਰ ਦੇ ਰਹੇ ਸਾਨੂੰ ਵਕੀਲ ਨੇ।
ਪੁਲਿਸ ਵੱਲੋਂ ਕਿਹਾ ਜਾ ਰਿਹਾ ਇਹ ਸਰਕਾਰੀ ਜ਼ਮੀਨ ਹੈ।
ਨਾ ਜੀ, ਸਾਡੀ ਆਪਣੀ ਆ ਜੀ।
ਸਾਡੀ ਆਪਦੀ।
ਆਪਣੇ ਰੋਕੀਆਂ ਹੋਈਆਂ ਨੇ ਸ਼ੁਰੂ ਤੋਂ ਸਾਡੇ ਪੁਰਾਣੇ ਬੁੜਿਆਂ ਦੀਆਂ।
ਸਾਡਾ ਆਪਦਾ ਬੇੜਾ।
ਆਪ ਸਾਡਾ ਬੇੜਾ, ਕੋਈ ਗਲੀ ਨਹੀਂ ਹੈਗੀ ਸਾਡੀ, ਸਾਡਾ ਆਪਣਾ ਬੇੜਾ ਸੀ ਜੀ। ਹਾਂਜੀ, ਉਹ ਧੱਕੇ ਨਾਲ ਸਾਡੇ ਨਾਲ ਚੱਲ ਰਿਹਾ।
ਤੁਸੀਂ ਤਰਸੇਮ ਦੇ ਕੀ ਲੱਗਦੇ?
ਅਸੀਂ ਕੁੜੀ ਆ ਜੀ ਉਹਦੀ, ਮੈਂ ਲੁਧਿਆਣੇ ਪਈ ਹੋਈ ਉਹਦੀ ਕੁੜੀ।
ਠੀਕ ਹੈ।
ਹਾਂਜੀ, ਕੋਈ ਬਲੈਕ ਨਾ ਹੁਣ ਤਾਂ ਜੀ ਹਾਂ ਗਏ, ਹਾਂ ਗੱਡੀਆਂ ਤੇ ਗਏ ਹੁੰਦੇ ਨੇ ਜੀ, ਕਿਹੜੇ ਗੱਡੀਆਂ ਦੇ ਭਾਗੇ ਕਿਤੇ।
ਇਸ ਪਿੰਡ ਦੇ ਵਿੱਚ ਕੱਲਾ ਤੁਸੀਂ ਨਸ਼ਾ ਵੇਚਦੇ ਜਾਂ ਹੋਰ ਵੀ?
ਸਾਰਾ ਪਿੰਡ ਹੀ ਵੇਚਦਾ ਨਸ਼ਾ ਜੀ, ਸਾਡਾ ਕਾਸੀ ਇਕੱਲਾ ਨਹੀਂ ਵੇਚਦਾ, ਸਾਰਾ ਪਿੰਡ ਨੇ। ਕਿਹੜਾ ਤਿੰਨ ਤਿੰਨ ਮੰਜ਼ਿਲੇ ਕੋਠੇ ਪਾ ਦੋ ਦੋ, ਉਹ ਕੋਈ ਦਿਹਾੜੀ ਨਾਲ ਨਹੀਂ ਹੈਗੀ ਬਲੈਕ ਨਾਲ। ਮੁਰਾਦਪੁਰੇ ਚ ਬਣਾ ਦੱਸੋ ਕਿਹੜਾ ਕਿਹੜਾ ਦਿਹਾੜੀ ਕਰ ਰਿਹਾ ਮੁਰਾਦਪੁਰੇ 'ਚ? ਕੋਈ ਦਿਹਾੜੀ ਨਹੀਂ ਕਰ ਰਿਹਾ, ਬਲੈਕ ਕਰ ਰਹੇ ਨੇ।
ਕਹਿਣ ਦਾ ਭਾਵ ਸਾਰਾ ਪਿੰਡ ਹੀ ਨਸ਼ਾ?
ਸਾਰਾ ਪਿੰਡ ਹੀ ਨਸ਼ਾ ਕਰ ਰਿਹਾ ਜੀ।
ਕਿਹੜਾ ਦਿਹਾੜੀ ਕਿਹੜਾ
ਸਾਰਾ ਪਿੰਡ ਨਸ਼ਾ ਵੇਚ ਰਿਹਾ।
ਪੁਲਿਸ ਵੱਲੋਂ ਤੁਹਾਨੂੰ ਇਤਲਾਹ ਦਿੱਤੀ ਗਈ ਸੀ ਕਿ ਅਸੀਂ ਕਾਰਵਾਈ ਕਰਾਂਗੇ?
ਹਾਂਜੀ, ਕਰੀ ਸੀ। ਸਾਡੀ ਹਾਈ ਕੋਰਟ ਚੱਲ ਰਹੀ ਜੀ ਕੇਸ।
ਕਾਰਵਾਈ ਤੁਹਾਡੇ ਤੇ ਕਿਉਂ ਹੋਈ ਹੈ?
ਉਹੀ ਅਸੀਂ ਪੁੱਛ ਰਹੇ ਜੀ, ਸਾਡੇ ਕਾਹਤੋਂ ਹੋ ਰਹੀ ਮੁਰਾਦਪੁਰੇ, ਹੋਰ ਲੋਕਾਂ ਦੇ ਕਾਹਤੋਂ ਨਹੀਂ ਹੋ ਰਹੀ? ਸਾਡੇ ਤਾਂ ਖਾਲੀ ਬਹੀ ਆ, ਲੋਕਾਂ ਦੇ ਤਿੰਨ ਤਿੰਨ ਮੰਜ਼ਿਲੇ ਕੋਠੀਆਂ ਉਹਨਾਂ ਦੇ ਕਾਹਤੋਂ ਢਾਹ ਰਹੇ ਜੀ?
ਠੀਕ ਹੈ, ਠੀਕ ਹੈ।
ਸਾਡੇ ਇੱਕ
ਸਰਕਾਰ ਵੱਲੋਂ ਜੇ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਤੇ ਦੋ ਨਸ਼ਾ ਤਸਕਰਾਂ ਦੀ ਬਿਲਡਿੰਗਾਂ ਨੂੰ ਕੀਤਾ ਜਾ ਰਿਹਾ, ਕਿੱਦਾਂ ਦੇਖਦੇ ਹੋ?
ਦੇਖੋ, ਮਾਨਯੋਗ ਸੀਐਮ ਸਾਹਿਬ ਪੰਜਾਬ ਨੇ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਐਸਐਸਪੀ ਪਟਿਆਲਾ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਨਸ਼ਾ ਤਸਕਰਾਂ ਤੇ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ। ਇਸੀ ਲੜੀ ਦੇ ਵਿੱਚ ਅੱਜ ਜਿਹੜੇ ਦੋ ਵੱਡੇ ਨਸ਼ਾ ਤਸਕਰ ਮੁਰਾਦਪੁਰ ਪਿੰਡ ਦੇ ਬਲਵੀਰ ਸਿੰਘ ਅਤੇ ਤਰਸੇਮ ਸਿੰਘ, ਇਹਨਾਂ ਵੱਲੋਂ ਕੀਤੀ ਗਈ ਨਜਾਇਜ਼ ਉਸਾਰੀ, ਪੰਚਾਇਤ ਦੀ ਜ਼ਮੀਨ ਤੇ ਕੀਤੀ ਗਈ ਨਜਾਇਜ਼ ਉਸਾਰੀ ਨੂੰ ਅੱਜ ਪੰਚਾਇਤ ਡਿਪਾਰਟਮੈਂਟ ਵੱਲੋਂ ਤੋੜਾ ਜਾ ਰਿਹਾ ਹੈ। ਪੁਲਿਸ ਮਦਦ ਇਹਨੂੰ ਦਿੱਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾ ਰਿਹਾ ਹੈ।
ਇਹਨਾਂ ਦੇ ਕੋਈ ਪਰਚੇ ਵੀ ਚੱਲ ਰਹੇ?
ਹਾਂਜੀ, ਬਲਵੀਰ ਸਿੰਘ ਤੇ 4 ਐਨਡੀਪੀਐਸ ਦੇ ਮੁਕੱਦਮੇ ਨੇ ਤੇ ਤਰਸੇਮ ਸਿੰਘ ਤੇ 10 ਐਨਡੀਪੀਐਸ ਦੇ ਮੁਕੱਦਮੇ ਨੇ।
ਹੁਣ ਪਰਿਵਾਰ ਨੇ ਤੋਂ ਦੋਨੋਂ ਜੇਲ੍ਹ 'ਚ ਨੇ ਜੀ?
ਇੱਕ ਜਿਹੜਾ ਬਲਬੀਰ ਸਿੰਘ ਆ, ਉਹਨੂੰ ਮਾਨਯੋਗ ਅਦਾਲਤ ਨੇ ਬੇਲ ਦਿੱਤੀ ਹੋਈ ਹੈ, ਦੂਜਾ ਅੰਦਰ ਜੇਲ੍ਹ ਦੇ ਵਿੱਚ ਹੈ।
ਸਰ, ਇਹ ਇਸੇ ਪਿੰਡ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੋਰ ਵੀ ਕਿਤੇ?
ਦੇਖੋ, ਜਿਹੜੀ ਵੀ ਨਸ਼ੇ ਤਸਕਰ ਵੱਲੋਂ ਕਾਲੀ ਕਮਾਈ ਕੀਤੀ ਹੋਈ ਹੈ ਨਸ਼ਾ ਵੇਚ ਕੇ, ਉਹਨਾਂ ਦੀ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਜਾ ਰਹੀਆਂ ਨੇ। ਜਿਹਦੀ ਜੋ ਵੀ ਪ੍ਰਾਪਰਟੀ ਜਿਹੜੀ ਹੈ ਗੈਰ ਕਾਨੂੰਨੀ ਹੋਊਗੀ, ਕਬਜ਼ਾ ਕਰਕੇ ਪੰਚਾਇਤੀ ਜ਼ਮੀਨ ਤੇ ਬਣਾਈ ਹੋਊਗੀ, ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਐਨਡੀਪੀਐਸ ਤੇ ਕਿਹੜੇ ਜੇ ਸਰ, ਗੋਲੀਆਂ ਦੇ ਵਿੱਚ ਹੈ ਜਾਂ ਕੋਈ ਅਫੀਮ ਜਾਂ ਭੁੱਕੀ ਦੇ ਵਿੱਚ?
ਵੱਖਰੇ ਵੱਖਰੇ ਨੇ ਜੀ, ਗੋਲੀਆਂ ਵੀ ਹੈਗੀਆਂ ਤੇ ਉਹ ਦੂਜੇ ਨਸ਼ੇ ਵੀ ਵੇਚਦੇ ਨੇ।
ਸਰ, ਜਿੱਦਾਂ ਕੱਲ ਵੀ ਕਾਰਵਾਈ ਹੋਈ ਸੀ ਤੇ ਨਸ਼ਾ ਤਸਕਰਾਂ ਦੇ ਪਰਿਵਾਰ, ਕੀ ਉਹਨਾਂ ਨੂੰ ਪਰਚੇ ਦਰਜ ਹੋਏ ਕਿ ਛੱਡੇ ਗਏ ਹੈ ਕੱਲ ਉਹਨਾਂ?
ਪਰਚੇ ਦਰਜ ਹੋਣਗੇ ਜੀ, ਕਿਸੇ ਨੂੰ ਛੱਡਿਆ ਨਹੀਂ ਜਾਊਗਾ। ਜੇ ਜੋ ਵੀ ਨਸ਼ੇ ਦਾ ਤਸਕਰੀ ਦਾ ਕੰਮ ਕਰੂਗਾ, ਨਸ਼ਾ ਵੇਚਣ ਦਾ ਕੰਮ ਕਰੂਗਾ, ਉਸ ਦੇ ਉੱਤੇ ਸਖਤ ਤੇ ਸਖਤ ਕਾਰਵਾਈ ਕੀਤੀ ਵੀ ਜਾਂਦੀ ਹੈ ਤੇ ਅੱਗੇ ਵੀ ਜਾਰੀ ਰਹੂਗੀ।
ਸਰ, ਪੰਜਾਬ ਪੁਲਿਸ ਵੱਲੋਂ ਜਿਸ ਤਰ੍ਹਾਂ ਕਿ ਕਿਹਾ ਗਿਆ ਕਿ ਜਾਂ ਕੋਰਟ ਵੱਲੋਂ ਆਰਡਰ ਦਿੱਤੇ ਗਏ, ਜਿਹੜਾ ਵੀ ਨਸ਼ੇ ਤਸਕਰਾਂ ਦੀ ਜ਼ਮਾਨਤਾਂ ਵਗੈਰਾ ਦੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾ ਸਕਦੀ ਹੈ?
ਉਹਨੂੰ ਦੇਖੋ ਜੀ, ਅਸੀਂ ਪੰਚਾਇਤਾਂ ਨੂੰ ਕਹਿ ਕੇ ਕਨਵਿੰਸ ਕਰਕੇ ਮਤੇ ਵੀ ਪਵਾ ਰਹੇ ਨੇ ਕਿ ਜੋ ਇਸ ਟਾਈਪ ਦੇ ਮਾੜੇ ਅਨਸਰ ਨੇ, ਇਹਨਾਂ ਦੀ ਨਾ ਕੋਈ ਬੇਲ ਦਿੱਤੀ ਜਾਏ, ਤੇ ਕਾਫੀ ਪੰਚਾਇਤਾਂ ਨੇ ਹਾਮੀ ਵੀ ਭਰੀ ਹੈ, ਮਤੇ ਵੀ ਪਾਏ ਹੈ, ਤੇ ਅੱਗੇ ਵੀ ਉਹਨਾਂ ਨੂੰ ਕਨਵਿੰਸ ਕੀਤਾ ਜਾਊਗਾ ਕਿ ਉਹ ਅੱਗੇ ਨਾ ਆ ਕੇ ਉਹਨਾਂ ਦੀ ਬੇਲ ਕਰਾਵੇ।
ਕੀ ਅੱਗੇ ਵੀ ਇਦਾਂ ਦੀ ਕਾਰਵਾਈ ਚੱਲੂਗੀ ਸਰ?
ਬਿਲਕੁਲ ਜਾਰੀ ਰਹੂਗੀ ਜੀ। ਇਹ ਅਗਲੇ आगे आने वाले टाइम में और भी ज़्यादा।
ਇਸ ਪਿੰਡ ਦੇ ਪੰਚਾਇਤ ਨੂੰ ਮੁਲਾਕਾਤ ਹੋਈ ਹੈ, ਇਸ ਪਿੰਡ ਦੇ ਪਿੰਡ ਜਿਹੜੇ ਪੰਚਾਇਤ?
ਪੰਚਾਇਤ ਨਾਲ ਪੂਰਾ ਤਾਲਮੇਲ ਹੈਗਾ, ਪੰਚਾਇਤ ਵਿਭਾਗ ਦੇ ਅਫਸਰ ਵੀ ਸਾਡੇ ਨਾਲ ਨੇ ਤੇ ਕਾਰਵਾਈ ਇਹਨਾਂ ਵੱਲੋਂ ਵੀ ਕਰਾਈ ਜਾ ਰਹੀ ਹੈ। ਅਸੀਂ ਇਹਨਾਂ ਨੂੰ ਪੁਲਿਸ ਸੁਰੱਖਿਆ ਜਿਹੜੀ ਮੁਹੱਈਆ ਕਰਾ ਰਹੇ ਨੇ।
ਸਿਰਫ ਇਹ ਦੋ ਹੈ ਕਿ ਤਸਕਰ ਹੋਰ ਵੀ ਹੈ ਸਰ ਇਸ ਇਲਾਕੇ ਵਿੱਚ?
ਇਸ ਪਿੰਡ ਦੇ ਵਿੱਚ ਕਾਫੀ ਤਸਕਰ ਨੇ। ਇਧਰ ਪੁਲਿਸ ਜਿਹੜੀ ਹੈ ਲਗਾਤਾਰ ਆਪਣੀ ਮੌਜੂਦਗੀ ਮੇਨਟੇਨ ਕਰ ਰਹੀ ਹੈ ਤੇ ਕਾਫੀ ਉਹਦੇ ਉੱਤੇ ਨੱਥ ਵੀ ਪਾਈ ਗਈ ਹੈ, ਤੇ ਹੁਣ ਇਸ ਜਿਹੜੀ ਡੈਮੋਲੀਸ਼ਨ ਕਾਰਵਾਈ ਹੈ, ਇਸੇ ਕਾਫੀ ਇੱਕ ਚੰਗਾ ਮੈਸੇਜ ਜਿਹੜਾ ਹੈ ਜਾਊਗਾ ਪਬਲਿਕ ਦੇ ਵਿੱਚ ਵੀ ਤੇ ਨਸ਼ਾ ਤਸਕਰਾਂ ਦੇ ਵਿੱਚ ਇੱਕ ਭੈ ਦਾ ਮਾਹੌਲ ਵੀ ਹੋਊਗਾ।